bsf ਨੇ ਪੰਜਾਬ ਸਰਹੱਦ ਤੇ ਵੱਖ-ਵੱਖ ਥਾਵਾਂ ਤੋਂ ਇੱਕ ਪਿਸਤੌਲ ਦਾ ਫਰੇਮ, 550 ਗ੍ਰਾਮ heroin ਅਤੇ ਡਰੋਨ ਕੀਤਾ ਬਰਾਮਦ। ਚੌਕਸ bsf ਜਵਾਨਾਂ ਨੇ ਅੱਜ ਪੰਜਾਬ ਸਰਹੱਦ ਤੇ ਤਿੰਨ ਵੱਖ-ਵੱਖ ਘਟਨਾਵਾਂ ਵਿੱਚ ਪਿਸਤੌਲ ਦੇ ਪੁਰਜ਼ੇ, heroin ਪੈਕੇਟ ਅਤੇ ਇੱਕ ਡਰੋਨ ਬਰਾਮਦ ਕੀਤਾ ਹੈ। ਅੱਜ ਸਵੇਰੇ bsf ਜਵਾਨਾਂ ਦੁਆਰਾ ਇੱਕ ਖੁਫੀਆ ਜਾਣਕਾਰੀ ਦੇ ਆਧਾਰ ਤੇ Ferozepur ਦੇ ਸ਼ੱਕੀ ਸਰਹੱਦੀ ਖੇਤਰ ਵਿੱਚ ਇੱਕ ਤਲਾਸ਼ੀ ਮੁਹਿੰਮ ਚਲਾਈ ਗਈ। bsf ਨੇ Ferozepur ਜ਼ਿਲ੍ਹੇ ਦੇ ਪਿੰਡ ਲੱਖਾ ਸਿੰਘ ਵਾਲਾ ਹਿਠਾੜ ਦੇ ਨਾਲ ਲੱਗਦੇ ਇੱਕ ਖੇਤ ਤੋਂ ਇੱਕ ਪਿਸਤੌਲ ਦੀ ਬਾਡੀ, ਬਿਨਾਂ ਸਲਾਈਡ ਅਤੇ ਦੋ ਮੈਗਜ਼ੀਨਾਂ ਵਾਲਾ ਇੱਕ ਪੈਕੇਟ ਸਫਲਤਾਪੂਰਵਕ ਬਰਾਮਦ ਕੀਤਾ ਹੈ। ਅੱਜ ਦੂਜੀ ਘਟਨਾ ਵਿੱਚ bsf ਇੰਟੈਲੀਜੈਂਸ ਵਿੰਗ ਦੀ ਜਾਣਕਾਰੀ ਦੇ ਆਧਾਰ ਤੇ bsf ਜਵਾਨਾਂ ਦੁਆਰਾ ਇੱਕ ਸ਼ੱਕੀ ਖੇਤਰ ਵਿੱਚ ਇੱਕ ਤਲਾਸ਼ੀ ਮੁਹਿੰਮ ਚਲਾਈ ਗਈ ਅਤੇ ਦੁਪਹਿਰ ਲਗਭਗ 12:35 ਮਿੰਟ ਤੇ bsf ਨੇ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਮਹਾਵਾ ਦੇ ਨਾਲ ਲੱਗਦੇ ਇੱਕ ਖੇਤ ਤੋਂ 550 ਗ੍ਰਾਮ heroin ਦਾ ਇੱਕ ਪੈਕੇਟ ਬਰਾਮਦ ਕੀਤਾ। ਪੈਕੇਟ ਚਿੱਟੇ ਸੂਤੀ ਕੱਪੜੇ ਨਾਲ ਲਪੇਟਿਆ ਹੋਇਆ ਸੀ ਅਤੇ ਇਸ ਨਾਲ ਦੋ ਰੋਸ਼ਨੀ ਵਾਲੀਆਂ ਪੱਟੀਆਂ ਵਾਲਾ ਇੱਕ ਇੰਪਰੋਵਾਈਜ਼ਡ ਲੂਪ ਮਿਲਿਆ ਸੀ। ਅੱਜ ਇੱਕ ਹੋਰ ਘਟਨਾ ਵਿੱਚ bsf ਇੰਟੈਲੀਜੈਂਸ ਵਿੰਗ ਦੁਆਰਾ ਦਿੱਤੀ ਗਈ ਜਾਣਕਾਰੀ ਦੇ ਆਧਾਰ ਤੇ ਪੰਜਾਬ ਪੁਲਿਸ ਦੇ ਸਹਿਯੋਗ ਨਾਲ bsf ਦੁਆਰਾ ਇੱਕ ਸਾਂਝਾ ਤਲਾਸ਼ੀ ਅਭਿਆਨ ਚਲਾਇਆ ਗਿਆ। ਤਲਾਸ਼ੀ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਮਹਿਦੀਪੁਰ ਦੇ ਨਾਲ ਲੱਗਦੇ ਇੱਕ ਖੇਤੀ ਖੇਤ ਤੋਂ ਇੱਕ DJI AIR 3S drone ਦੀ ਬਰਾਮਦ ਕੀਤਾ ਗਿਆ ਹੈ।